ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵੀਰੇ, ਵਧੀਆ। ਹਾਂਜੀ, ਨਾਂ ਦੱਸਿਓ ਆਪਣਾ ਵੀਰ ਜੀ।
ਨਾਮ ਮੇਰਾ ਤਰਜਿੰਦਰ ਸਿੰਘ, ਪਿੰਡ ਗਮਾਨਪੁਰਾ, ਤਹਿਸੀਲ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਵੀਰੇ, ਫੋਨ ਨੰਬਰ ਦੱਸ ਦਿਓ।
ਫੋਨ 8728055706।
ਠੀਕ ਹੈ, ਤੇ ਪਹੁੰਚ ਗਏ ਆਪਣੇ ਕੋਲ ਵੱਡੀਆਂ ਝੋਟੀਆਂ ਅੱਜ ਫਿਰ?
ਹਾਂਜੀ ਵੀਰ ਜੀ, ਫੇਰ ਪਹੁੰਚ ਗਏ ਵੱਡੀਆਂ ਝੋਟੀਆਂ।
ਠੀਕ ਹੈ ਵੀਰੇ, ਚੰਗੇ ਰਿਕਾਰਡ ਵਾਲੀਆਂ ਚੰਗੀਆਂ ਵੈੜਾਂ ਕੋਲੇ ਹਨਾ ਜੀ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਉਹ ਵੀਡੀਓ ਪੂਰੀ ਵੇਖਿਓ। ਰੇਟ ਵੀਰ ਦੇ ਜਾਇਜ਼ ਹੁੰਦੇ ਆ, ਵੱਡੇ ਪਸ਼ੂ ਹੁੰਦੇ ਆ, ਚੰਗੇ ਰਿਕਾਰਡ ਵਾਲੇ ਹੁੰਦੇ ਆ। ਠੀਕ ਹੈ ਵੀਰੇ, ਕਰੀਏ ਸ਼ੁਰੂ ਇਹਨਾਂ ਦੇ ਵੀਰੇ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਪਹਿਲੇ ਨੰਬਰ ਤੇ ਝੋਟੀ ਬਾਰੇ ਦੱਸ ਦਿਓ।
ਵੀਰ ਜੀ, ਇਹ ਸੂਈ ਨੂੰ 15-16 ਦਿਨ ਹੋ ਗਏ ਜੋ।
15-16 ਦਿਨ ਹੋ ਗਏ ਆ।
ਹਾਂਜੀ।
ਠੀਕ ਹੈ ਜੀ, ਬਿਲਕੁਲ ਵੱਡੀ ਝੋਟੀ ਆ ਗਈ ਹਨਾ ਜੀ?
ਉਧਰ ਦੀ ਝੋਟੀ ਜੋ ਵੇਖ ਲਓ। ਵੱਡੀ ਝੋਟੀ, ਹਾਂਜੀ।
ਕਿਆ ਬਾਤ ਹੈ ਜੀ। ਠੀਕ ਹੈ ਵੀਰੇ, ਦੁੱਧ 14 ਕਿਲੋ ਮੌਜੂਦ ਆ।
ਤੇ ਦੁੱਧ ਦੇ ਥੱਲੇ 14 ਕਿਲੋ ਹੋਈ ਹੈ। ਹਾਂਜੀ।
ਬੱਚਾ ਕੀ ਪਾਇਆ ਇਹਨੇ?
ਬੱਚਾ ਇਹ ਥੱਲੇ ਕੱਟਾ ਜੋ ਮਗਰ।
ਕੱਟਾ ਪਾਇਆ ਜੀ?
ਹਾਂਜੀ।
ਠੀਕ ਹੈ ਜੀ, ਆ ਗਿਆ ਵੀਰੇ।
ਹਾਂਜੀ।
ਠੀਕ ਆ, ਕੱਟਾ ਆ ਗਿਆ ਹਨਾ ਜੀ।
ਹਾਂਜੀ।
ਖੋਲੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੇ, ਉਹ ਵੱਡੀ ਝੋਟੀ ਆ ਗਈ ਆ, ਕੱਦ ਕਾਠ ਵਾਲੀ ਆ। ਬਾਕੀ ਵੀਰੇ ਚਗਾਠਾ ਚਗੂਠਾ ਚੈੱਕ ਕਰ ਹੀ ਲਓ ਝੋਟੀ ਦਾ, ਕੀ ਕਹਿਣੇ ਆ।
ਵੀਰ ਜੀ, ਕੱਦ ਮੇਰੇ ਜਿਹੜਾ 6 ਫੁੱਟ।
ਕਿਆ ਬਾਤ ਹੈ, ਬਿਲਕੁਲ ਵੱਡੇ ਕੱਦ ਆ ਵੀਰੇ, ਚੰਗਾ ਕੱਦ ਕਾਠ ਆ। ਬਾਕੀ ਤੁਹਾਨੂੰ ਲੇਵੇ ਲੂਵੇ ਦੇ ਦਰਸ਼ਨ ਕਰਾਉਂਦੇ ਆ, ਚੈੱਕ ਕਰੋ। ਚੰਗੀ ਝੋਟੀ ਆ ਵੀਰੇ, ਸਿੰਗਲ ਹੱਡੀ ਆ, ਪਲ ਜੋਰ ਚੈੱਕ ਕਰ ਲਓ, ਕੱਦ ਕਾਠ ਆ, ਚੰਗੀ ਝੋਟੀ ਸ਼ਾਨਦਾਰ ਆ ਵੀਰੇ। ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ, ਲੇਵਾ ਲੂਆ ਵੀ ਵੀਰੇ ਚੰਗਾ ਘੈਂਟ ਆ। ਥਣ ਥੁਣ ਵੇਖੋ ਨੋਕ ਵਾਲਾ ਆ ਗਿਆ, ਲੇਵਾ ਲੂਆ ਐਂ ਧਨੱਲੇਦਾਰ ਆ। ਪਲ ਜੋਰ ਵੀਰੇ ਪੂਰਾ ਆ, ਕਿਹੜਾ ਵੀ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ, ਝੋਟੀ ਤੁਹਾਨੂੰ ਪਸੰਦ ਜ਼ਰੂਰ ਆਊਗੀ। ਚੰਗੀ ਲੇਵੇ ਵਾਲੀ ਝੋਟੀ ਆ, ਕੱਦ ਕਾਠ ਵੱਡੇ ਦੀ ਆ, ਕੋਈ ਛੋਟੇ ਕੱਦ ਦੀ ਨਾ ਵੀਰੇ ਮੰਨਿਓ।
ਵੀਰ ਜੀ, ਮੇਰੇ ਜਿੱਡੀ ਵੇਖ ਲਓ, 6 ਫੁੱਟ ਮੇਰੀ ਹਾਈਟ ਜੋ 6 ਫੁੱਟ ਦੀ।
ਬਿਲਕੁਲ ਵੀਰੇ ਬਿਲਕੁਲ, ਕੱਦ ਕਾਠ ਬਹੁਤ ਵੱਡਾ ਝੋਟੀ ਦਾ।
ਪਲੀ ਪਲੱਸ ਕਿਲੋ ਵਾਲਾ ਪੂਰਾ।
14 ਕਿਲੋ ਆ ਵੀਰੇ ਦੁੱਧ। ਬਿਲਕੁਲ ਜੀ, ਹੋਰ ਦੁੱਧ ਦਾ ਵਧੂਗੀ ਝੋਟੀ?
ਵੀ ਦੁੱਧ 16 17 18 ਕਿਲੋ ਕਰ ਦੂ ਮੇਰੇ ਹਿਸਾਬ ਨਾਲ। ਘਰ ਵਾਲੇ 20 ਜਾਂਦੇ, ਚਲੋ 18 ਕਿਲੋ ਕਰਦੇ ਬੜਾ ਹੈ।
ਬਿਲਕੁਲ ਬਿਲਕੁਲ ਜੀ ਬਾਈ ਵੀਰੇ, 14-15 ਕਿਲੋ ਦੁੱਧ ਝੋਟੀ ਹਨਾ ਜੀ।
ਹਾਂਜੀ। ਹਾਂਜੀ।
ਇਹਨਾਂ ਵੀ ਥਣ ਵੀ ਗਿੱਠ ਗਿੱਠ ਤੇ ਆ ਗਿਆ ਜੀ। ਤੇ ਵੀਰ ਜੀ ਇਹਦੇ ਆਪਾਂ ਮੁੱਲ ਦੀ ਗੱਲ ਕਰੀਏ ਤੇ ਝੋਟੀ ਕਿੰਨੇ ਕੁ ਦੀ ਦੇ ਦੇਣੀ ਜਿਹੜੀ ਝੋਟੀ?
ਵੀਰ ਜੀ, ਮੁੱਲ ਤੇ ਇਹਦਾ ਕਰਦੇ 1.45।
ਹਾਂਜੀ,
ਜਿਹੜੀ ਹਾਂ ਨਾ ਦੇਣੀ 1.40 ਦੀ।
1.40 ਦੀ।
ਹਾਂਜੀ।
ਠੀਕ ਹੈ ਵੀਰ ਜੀ,
ਵੀਰ ਜੀ, ਫੁੱਲ ਮਾਨ ਕਰਾਂਗੇ ਵੀਰ ਭਰਾ ਜੇ ਕੋਈ।
ਠੀਕ ਹੈ ਜੀ, ਕਰ ਹੀ ਦਈਏ ਵੀਰੇ ਮਾਨਤਾਨੇ ਵਿੱਚੋਂ ਹੋਰ। ਬਾਈ ਰੇਟ ਤੁਹਾਡਾ ਜਾਇਜ਼ ਆ, ਕੋਈ ਤੁਸੀਂ 55 ਡੇਢ ਤਾਂ ਨਹੀਂ ਮੰਗਿਆ।
ਹਾਂਜੀ।
1.40 ਦੀ, 1.40 ਜੀ ਵੀਰੇ ਜ਼ਿਆਦਾ ਨਹੀਂ, ਹਾਂ ਹਾਂ ਨਾ ਹੀ ਕਰਦੀ ਹੈ, ਤਿੰਨ ਹੀ ਜਾਣ ਦੋ 37 ਦੀ।
ਹਾਂਜੀ। ਹਾਂਜੀ, ਕਰ ਦੋ। ਕਰਦਾ ਵੀ ਦੇ ਦਾਂ।
ਠੀਕ ਹੈ ਵੀਰੇ, ਕਿਆ ਬਾਤ ਹੈ। ਵੇਖੋ ਵੀਰੇ ਵੱਡੀ ਝੋਟੀ ਆ, 1.37 ਦੀ ਵੀਰਾਂ ਦਾ ਦੇ ਦਾਂਗੇ, ਚੰਗੇ ਰਿਕਾਰਡ ਵਾਲੀ ਆ, ਦੁੱਧ ਚੰਗਾ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ, ਇਹ ਕੱਲ ਸਵੇਰੇ ਸੂਈ ਆ।
ਵੀਰ ਜੀ, ਇਹ ਕੱਲ ਸਵੇਰੇ ਸੂਈ ਜੋ। ਹਾਂਜੀ।
ਠੀਕ ਹੈ ਵੀਰੇ, ਤੇ ਕੀ ਪਾਇਆ ਬੱਚਿਆਂ ਨੇ?
ਕੱਟੀ ਮਗਰ ਠਾ ਦੇ, ਨਾੜੂ ਨਾਲ ਜੋ ਬੱਚੇ।
ਅੱਛਾ, ਆਹ ਕੱਟੀ ਆ ਗਈ ਆ। ਠੀਕ ਹੈ ਵੀਰੇ, ਕੱਟੀ ਵੀ ਚੰਗੇ ਸੀਮਨ ਦੀ ਵੀਰੇ ਪਾਈ ਆ।
ਹਾਂਜੀ।
ਠੀਕ ਹੈ ਵੀਰੇ, ਖੋਲੋ ਵੀਰ ਜੀ। ਕੱਲ ਦੀ ਸੂਈ ਹੈ ਨਾ ਜੀ?
ਹਾਂਜੀ ਵੀਰ ਜੀ, ਕੱਲ ਦੀ ਸੂਈ ਹੈ ਸਵੇਰੇ।
ਠੀਕ ਹੈ,
ਇਹ ਦੋ ਛਾਂ
ਕਿਆ ਬਾਤ ਆ ਵੀਰੇ, ਸਿੰਗ ਦੀ ਕੁਆਲਿਟੀ ਚੈੱਕ ਕਰੋ। ਕੀ ਕਹਿੰਦੇ ਹੁੰਦੇ ਆ, ਰੁਪਈਆ ਨਹੀਂ ਲੰਘਦਾ ਹਨਾ, ਉਹ ਚੀਜ਼ ਆ ਨਾ ਵੀਰੇ।
ਹਾਂਜੀ
ਚੰਗੀ ਕੁਆਲਿਟੀ ਦਾ ਸਿੰਗ ਆ ਵੀਰਿਓ। ਝੋਟੀ ਦਾ ਚਗਾਠਾ ਚਗੂਠਾ ਇਹਦਾ ਵੀ ਲੇਵਾ ਲੂਵਾ ਚੈੱਕ ਕਰੋ ਕਿਤੇ, ਕੀ ਕਹਿਣੇ। ਚੰਗੀ ਟੌਪ ਕਲਾਸ ਵੀਰੇ ਝੋਟੀ ਆ, ਥੋੜੀ ਲੱਪੇ ਲੁੱਪੇ ਚ ਆਈ ਆ ਹਨਾ ਜੀ, ਸੂਹ ਚ ਆਈ ਆ।
ਹਾਂਜੀ ਹਾਂਜੀ। ਇਹ ਰਾਤ ਸਵੇਰੇ ਪੱਠੇ ਪੁੱਠੇ ਪਾਉਣ ਵਾਲੇ ਸੀ ਸਾਰੇ ਮਾਲ।
ਹਾਂਜੀ ਹਾਂਜੀ। ਹੈ ਵੀਰੇ, ਟਾਈਮ ਵੀ ਸਵੇਰ ਦਾ ਹੀ ਆ।
ਕੱਟੀ ਠਾ ਦੇ ਓਏ, ਕੱਟੀ ਠਾ ਦੇ।
ਚੰਗੀ ਝੋਟੀ ਆ ਵੀਰੇ, ਸਿੰਗ ਦੀ ਕੁਆਲਿਟੀ ਸ਼ਾਨਦਾਰ ਆ।
ਹਾਂ ਨਹੀਂ ਤਾਂ ਨਾੜੂ ਵੀ ਦਿਖਾ ਦਿਓ ਵਿੱਚ ਬੱਚੇ ਦੇ ਨਾਲ ਜੀ,
ਵੇਖੋ ਵੀਰੇ, ਚੈੱਕ ਕਰ ਲਓ। ਕਿਆ ਬਾਤ ਹੈ ਜੀ।
ਕੱਟੀ ਮਗਰ।
ਕੱਟੀ ਵੀ ਵੇਖ ਲਓ ਵੀਰੇ, ਚੰਗੇ ਸੀਮਨ ਚ ਕੱਟੀ ਆ। ਬੰਦ ਵਿੱਚ ਹੀ ਬੰਦ। ਬਾਕੀ ਵੀਰੇ ਇਹ ਥੋੜੇ ਲੱਪੇ ਚ ਆਈ, ਸੂਹ ਚ ਆਈ ਆ, ਪਤਲੇ ਚੰਮ ਦੀ ਆ, ਚੰਗੀ ਝੋਟੀ ਆ ਵੀਰੇ, ਵਜਨ ਵਾਲੀ ਆ।
ਹਾਂਜੀ,
ਬਾਕੀ ਵੀਰੇ ਵੱਡੀ ਝੋਟੀ ਆ, ਨਿੱਕੀ ਨਾ ਮੰਨ ਕੇ ਚੱਲਿਓ। ਵੱਡੀ ਝੋਟੀ ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ, ਉਹ ਛੱਡ ਕੇ ਨਹੀਂ ਜਾਊਗਾ, ਉਹਨੂੰ ਪਸੰਦ ਆਊਗੀ ਝੋਟੀ। ਥਣ ਥੁਣ ਵੀਰੇ ਵਧੀਆ ਲੱਗਿਆ ਚਵਾਈ ਵਾਲਾ ਝੋਟੀ ਨੂੰ।
ਮੋਗਾ ਨਾਲ ਮੋਗਾ ਵੀਰ।
ਮੋਗਾ ਬਿਲਕੁਲ ਵੀਰੇ, ਚੰਗੀ ਝੋਟੀ ਆ। ਹਾਂਜੀ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਇਹਦਾ ਮੁੱਲ ਵੀਰ ਜੀ ਨਿਗਾਹ ਜਿਹਾ ਜੋ 1.25।
ਹਾਂਜੀ, ਇਹਦਾ 1.25 ਦੀ, ਉਹ 'ਚੋਂ ਵੀ ਮਾਂ ਤਨ ਜਾਣ ਦਿਓ ਹਨਾ ਜੀ, ਛੋਟ ਛੱਪਾ ਕਰ ਦਿਓ।
ਹਾਂਜੀ, ਕਰਦਾ ਵੀਰ ਜੀ, ਸ਼ਾਰਟ ਸ਼ੁਪਾ ਕਰਦਾ। ਹਾਂਜੀ, ਕਰਦਾ ਕਰਦਾ ਫੁੱਲ ਮੋੜ ਦੇ ਨਹੀਂ, ਫੁੱਲ ਮਨ ਕਰਾਂਗੇ।
1.23 ਦੀ ਹਾਂ ਨਾ ਹੀ ਕਰ ਦਿਓ। ਬਾਕੀ ਕੋਈ ਵੀਰ ਫੋਨ ਲਾਵੇ ਸਹੀ, ਮੋੜਦੇ ਨਹੀਂ ਹਨਾ ਜੀ। ਬਿਲਕੁਲ, ਕਿਆ ਬਾਤ ਆ। ਵੇਖ ਲਓ ਵੀਰੋ, ਆ ਵੀਰੋ ਕਿੱਥੋਂ ਲਿਆਂਦਾ ਤੰਬੂ, ਚੰਗੀ ਤਗੜੀ ਆਈ।
ਇਹ ਵੀਰ ਜੀ ਸਾਰੋ ਮਈ ਜੋ ਵੇਖੋ ਉਹਦਾ ਪੁੱਡਾ
ਕਿਆ ਬਾਤ ਹੈ ਜੀ।
ਜਿਹੜੇ ਖੜੂ 10 ਜਿੰਨੇ ਦਿਨ ਲੈ ਜੇ ਉਨੇ ਹੀ ਵੱਧ ਚ ਚੰਗੇ ਨੇ।
ਹਾਂਜੀ, ਦਿਨ ਦਾ ਖੜਦੀ ਆ।
ਹਾਂਜੀ, ਇਹ ਜੋ ਸਾਰੀ ਕਾਲੀ ਮੱਝ ਵੇਖੋ ਕੁੜੀ ਹੋ ਗਈ।
ਠੀਕ ਹੈ ਵੀਰੇ, ਇੱਕ ਰੰਗ ਕਾਲੀ ਆ ਗਈ ਹਨਾ ਜੀ।
ਹਾਂਜੀ ਹਾਂਜੀ
ਵੇਖੋ ਵੀਰੋ, ਵਜਨ ਵਜਨ ਚੈੱਕ ਕਰ ਲਓ, ਚਗਾਠਾ ਜਗੂਠਾ ਚੈੱਕ ਕਰ ਲਓ, ਪਤਲਾ ਚੰਮ ਆ ਗਿਆ। ਚੰਗੀ ਮੈਂ ਉਧਰੋਂ ਵੀਰੇ ਹਿਸਾਰ ਚ ਹੋਈ ਸੀ।
ਵੀਰ। ਹਾਂਜੀ, ਸਾਰੋ ਵੀਰ ਆਈ, ਦੁੱਧ ਦੀ 18 ਲੀਟਰ ਦੀ ਗਰੰਟੀ ਦਿੱਤੀ ਜੇ ਲਿਖ ਕੇ। ਛੱਡ ਜੀ ਗਾਵਾਂ ਹੀ ਵੀਰ ਕੋ ਕਹਿੰਦਾ ਜਿੱਦਾਂ ਗਾਵਾਂ ਵਿੱਚੋਂ ਵੱਡੀ ਮੱਝ ਰੱਖਣੀ ਮੈਂ।
ਅੱਛਾ ਜੀ,
ਚਲੋ ਵੀਰ ਬਾਹਰ ਚਲ ਗਿਆ, ਵੀਰ ਨੇ ਮੱਝ ਦਿੱਤੀ ਆਪਾਂ ਨੂੰ ਬੜੇ ਜ਼ੋਰ ਨਾਲ।
ਅੱਛਾ ਜੀ, ਬਿਲਕੁਲ। ਬਾਕੀ ਵੀਰੋ ਜਿੰਨਾ ਵੀਰਾਂ ਪਸ਼ੂ ਰੱਖਿਆ ਚੈੱਕ ਕਰੋ, ਬਹਾਨਾ ਚੈੱਕ ਕਰੋ, ਕਿੰਨਾ ਗਾਂਹ ਨੂੰ ਜਾਂਦੇ ਉਹਨਾਂ ਪਛਾਣ ਨੂੰ ਆ, ਬਣੂ ਬਹੁਤ ਹੈ ਜੀ ਹਨਾ ਜੀ।
ਵੀਰ ਜੀ ਇਹ ਵੇਖੋ ਮਗਰੋਂ ਵੇਖੋ ਪਲੀ, ਮਗਰੋਂ ਵੇਖੋ।
ਹਾਈ ਤੇ ਦਿਨ ਖੜਦੀ ਵੀਰੇ ਹਨਾ।
ਦਿਨ ਵੀ ਜੀ 15 ਦਿਨ ਕਹਿ, ਚਲੋ ਜਿੰਨੇ ਲੈ ਜਾਣ ਦਿਨ ਉੱਤੇ ਉਨੇ ਫਾਇਦੇ ਜੋ।
ਬਿਲਕੁਲ ਬਿਲਕੁਲ। ਬਾਕੀ ਵੀਰੇ ਚਮੜੀ ਚੁਮੜੀ ਵੀ ਪਤਲੀ ਆ ਗਈ ਹਨਾ ਜੀ।
ਦੂਜੇ ਸੂਏ ਸੂਈ ਜੋ, ਇਹ ਨਾ ਕੋ ਤੀਜੇ ਚੌਥੇ ਆ ਵੀਰ ਜੀ, ਦੂਜੇ ਸੂਏ ਜੋ।
ਠੀਕ ਹੈ ਜੀ, ਦੂਜੇ ਦੂਜੇ ਸੂਣੀ ਆ।
ਹਾਂਜੀ ਵੀਰ ਜੀ, 10 ਦਿਨ ਬਾਕੀ 10, ਉਹ 15 ਦੇ ਚਲੋ ਅਸੀਂ ਲਿਆਂਦੀ, ਚਲੋ 10 ਦਿਨ ਮੇਰੇ ਹਿਸਾਬ ਨਾਲ 10-15 ਦਿਨ ਲੈ ਜੂਗੀ।
ਤੇ ਕਿੰਨੇ ਦਿਨ ਬਾਕੀ ਇਹਦੇ ਵੀਰ ਜੀ? ਦਿਨ 10 ਬਾਕੀ ਆ। ਬਿਲਕੁਲ ਬਿਲਕੁਲ। ਬਾਕੀ ਚਲੋ ਵੀਰੇ ਪੈਂਡੇ ਪੂੰਡੇ 'ਚ ਵੀ ਡੰਗ ਪਸ਼ੂ ਆ ਨਾ ਜੀ।
ਹਾਂਜੀ
ਬਾਕੀ ਵੀਰੇ ਚੈੱਕ ਕਰ ਲਓ, ਵਜਨ ਵਜਨ ਚੈੱਕ ਕਰ ਲਓ, ਲੇਵਾ ਚੈੱਕ ਕਰ ਲਓ, ਚਗਾਠਾ ਚੈੱਕ ਕਰੋ। ਮੰਜੇ ਡਹਿੰਦੇ ਆ ਵੀਰੇ ਉੱਤੇ, ਵਜਨ ਵਜਨ ਫੁੱਲ ਆ, ਚਗਾਠਾ ਚਗੂਠਾ ਚੰਗਾ ਚੌੜਾ ਆ, ਲੇਵਾ ਲੂਆ ਵੀ ਚੰਗਾ ਸ਼ਾਨਦਾਰ, ਥਾਣ ਗੇਠ ਗੇਠ ਤੇ ਆ ਗਿਆ ਵੀਰੇ।
ਹਾਂਜੀ, ਚੱਲ ਗੇਟ ਖੁਲਾ ਲਾ, ਗੇਟ ਖੁਲਾ ਲਾ।
ਬਾਕੀ ਵੀਰੇ ਕਿਹੜੀ ਚੀਜ਼ ਸੁਨੱਖੀ ਆ, ਸਿਫਤ ਤਾਂ ਉਹਦੀ ਆਪੇ ਹੀ ਹੁੰਦੀ ਹੁੰਦੀ ਆ, ਬਾਕੀ ਮੂੰਹੋਂ ਦੱਸਦੀ ਆ ਚੀਜ਼।
ਇਹਦੀ ਰੰਗ ਵੇਖੋ ਵੀਰ ਜੀ, ਰੰਗ ਦਿਖਾਓ ਮੈਨੂੰ।
ਬਿਲਕੁਲ ਵੀਰੇ ਬਿਲਕੁਲ। ਬਾਕੀ ਚੀਜ਼ ਹੀ ਮੂੰਹੋਂ ਬੋਲਦੀ ਆ ਵੀਰੇ, ਕੁਆਲਿਟੀ ਆ ਜਿਹੜੀ ਕੁਆਲਿਟੀ ਆ।
ਹਾਂਜੀ,
ਕਿਆ ਬਾਤ ਹੈ ਜੀ, ਚੰਗੀ ਘੈਂਟ ਆ ਵੀਰਿਓ, ਧੜੱਲੇਦਾਰ ਆ, ਲੇਵਾ ਲੂਆ ਵੀ ਘੈਂਟ ਆ, ਚਗਾਠਾ ਜਗੂਠਾ ਵੀ ਸ਼ਾਨਦਾਰ ਆ, ਪਤਲਾ ਚੰਮ ਆ।
ਠੀਕ ਹੈ ਵੀਰੇ। ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਆ?
ਇਹ ਵੀਰ ਜੀ ਹਾਂ ਨਾ ਹੈ ਨਾ ਜਿਹੜੀ ਮੁੱਲ ਤੇ ਅਸੀਂ ਕਰਦੇ ਸੀ ਦੋ ਨਹੀਂ ਕਰਨਾ ਆਪਾਂ, ਹਾਂ ਨਾ ਹੀ 1.65 ਦੀ ਦੇਣੀ ਜੀ ਵੀਰ ਜੀ।
ਹਾਂਜੀ ਹਾਂਜੀ, 1.65 ਦੀ ਹਾਂ ਨਾ ਹੀ ਦੇਣੀ ਆ।
ਹਾਂ ਨਾ ਹੀ ਦੇਣੀ ਵੀਰ ਜੀ।
ਬਿਲਕੁਲ ਜੀ। ਤੇ ਚਲੋ ਤਿੰਨ ਕੁ ਜਾਣ ਦਿਓ, 1.62 ਦੀ, ਬਾਕੀ ਕੋਈ ਫੋਨ ਲਾਵੇ ਕੋਈ ਨਾ ਯਾਰ, ਜਾਣ ਦਿਓ।
ਹਾਂਜੀ ਵੀਰ ਜੀ, ਛੋੜ ਛੱਪਾ ਕਰਾਂਗੇ ਮੇਰਾ ਭਰਾ। ਵੀਰ ਜੀ ਫੋਨ ਲਾਓ, ਫੁੱਲ ਮਾਨ ਕਰਾਂਗੇ, ਪਰ ਮਈ 18 ਕਿਲੋ ਲਿਖ ਕੇ ਗਰੰਟੀ ਲੈ ਜੇ ਵੀਰ ਜੀ ਸਟਾਮ ਤੇ।
ਹਾਂ ਬਿਲਕੁਲ ਜੀ, ਬਿਲਕੁਲ ਵੀਰੇ, ਚੰਗੀ ਚੰਗੀ ਮੈਂ ਵੀਰੇ, ਚਗਾਠਾ ਜਗੂਠਾ।
ਹਾਂਜੀ, ਬੜੀ ਗਰੰਟੀ ਮਿਲੀ ਜੋ। ਵੇਖੋ ਵੀਰ ਜੀ, ਹੁਣ ਆ ਵੀ ਮੱਝ ਹੈਗੀ ਆਪਣੇ ਇੱਧਰ ਦੀ, ਇਹਦਾ ਕਿਉਂ ਨਹੀਂ ਵੇਖੋ ਪੈਠੇ ਦਾ, ਇਹਦਾ ਵੇਖੋ ਪੱਲਾ
ਹਾਂਜੀ ਹਾਂਜੀ, ਕਿਆ ਬਾਤ ਹੈ ਵੀਰੇ। ਨਹੀਂ ਬਿਲਕੁਲ ਬਿਲਕੁਲ, ਇਹ ਆਪਣੇ ਏਰੀਏ ਦੀ ਮੈਂ ਆ, ਉਧਰ ਦੀ ਮੈਂ ਆ ਵੀਰੇ, ਹਨਾ ਕਿੰਨਾ ਫਰਕ ਆ ਵੀਰੇ।
ਆਪਣੇ ਅੰਮ੍ਰਿਤਸਰ ਆ ਉਧਰ ਦੀ ਮਈ, ਪਰ ਥੱਲਾ ਵੇਖੋ ਵੀਰ ਜੀ, ਇਹ 15 ਦਿਨ ਖੜਦੀ ਵੇਖੋ ਮਈ, ਅੱਗੋਂ 19 ਗਾਂਹ ਨੂੰ ਤੱਕ ਪੂਰੀ ਜੋ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਵੇਖੋ ਵੀਰੇ, ਮੁੱਲ ਵੀਰ ਦਾ ਜਾਇਜ਼ ਆ, 1.62 ਦੀ ਵੀਰ ਕਹਿੰਦਾ ਦੇ ਦਾਂਗੇ, ਰਿਕਾਰਡ ਬੜਾ ਦੱਸਦੇ ਦੁੱਧ ਦਾ।
ਵੀਰ ਜੀ ਇਹੋ ਜਿਹੀ ਮੱਝ ਚੰਗੇ ਚੰਗੇ ਅੱਡੇ ਤੇ ਮਈ ਹੋਣਾ 2.5 ਤੋਂ ਬਾਹਰ ਜੋ, 2.5 3 ਤੋਂ।
ਹਾਂਜੀ ਬਿਲਕੁਲ ਵੀਰੇ ਬਿਲਕੁਲ, ਬਾਕੀ ਤੁਹਾਡੀ ਗੱਲ ਸਹੀ ਹੈ ਵੀਰੇ। ਹੁਣ ਆਪ ਆਪਣੇ ਏਰੀਏ ਦੀ ਮੈਂ ਆ, ਹਨਾ ਜੀ, ਇਹਦਾ ਮੁੱਲ ਆਪਣੀ ਥਾਂ ਹੋਣਾ, ਇਹਦਾ ਤੇ ਆਪਣੀ ਥਾਂ ਹੀ ਹੋਣਾ, ਕਿੰਨੇ 18-19 ਕਿਲੋ ਭਰਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੀਰੇ ਦੁੱਧ ਦੀ ਨਾ ਕੋਈ ਗਰੰਟੀ, ਗਰਮੀ ਆ, ਦੁੱਧ ਤੁਹਾਡੀ ਸੇਵਾ ਦਾ।
ਦੁੱਧ ਵੀਰ ਜੀ ਆਪਾਂ ਦੁੱਧ ਆਖਾਂਗੇ 18 ਕਿਲੋ, ਫਿਰ ਮਾਨ 16 ਕਿਲੋ ਤੇ ਰਮਾਨ ਨਾਲ ਚਵਾਉ ਨਾ।
ਕਿਆ ਬਾਤ ਹੈ ਜੀ, ਬਿਲਕੁਲ ਵੀਰੇ ਬਿਲਕੁਲ।
ਹਾਂਜੀ
ਵੇਖ ਲਓ ਵੀਰੇ, ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਆ, 1.62 ਦੀ।
ਹਾਂਜੀ
ਇੱਕ ਵਾਰੀ ਤੋਰਾ ਵਿਖਾਈਏ ਦਾ ਵੀਰ ਜੀ, ਖੋਲੋ। ਵੇਖੋ ਵੀਰੇ, ਉਹ ਰੇਟ ਚੈੱਕ ਕਰ ਲਓ ਵੀਰ ਦਾ, ਚੰਗਾ ਰੇਟ ਆ, ਵੱਡੇ ਪੱਲੇ 'ਚ ਆ।
ਵੀਰ ਜੀ ਆਪਣੇ ਰੇਟ ਜੈਨੂਅਲ ਦੇ ਵੇਲੇ ਰੋਜ਼ ਆਪਾਂ ਵੀਡੀਓ ਪਾਉਂਦੇ ਜੋ,
ਬਿਲਕੁਲ ਵੀਰੇ ਬਿਲਕੁਲ, ਰੇਟ ਜਾਇਜ਼ ਆ। ਬਾਕੀ ਵੀਰੇ ਚਗਾਠਾ ਜਗੂਠਾ ਚੈੱਕ ਕਰੋ, ਕਮਾਲਾਂ ਹੀ ਪਾਈਆਂ ਵਾ। ਚੰਗੀ ਮੈਂ ਪਲੀ ਜੁੜੀ ਬਹੁਤ ਆ, ਚਗਾਠਾ ਸ਼ਾਨਦਾਰ ਆ, ਲੇਵਾ ਕਲਾਵੇ ਵਾਲਾ। ਲੈ ਵੀਰੇ ਲੈ, ਇੱਕ ਰੰਗ ਕਾਲੀ ਆ ਗਈ ਵੀਰੇ।
ਜਿੱਦਾਂ ਮਰਜ਼ੀ ਵੀਰ ਜੀ, ਜਿੱਦਾਂ ਮਰਜ਼ੀ ਮੂੰਹ ਵੇਖੋ, ਆ ਵੇਖੋ, ਆ ਵੇਖ ਲਓ।
ਕਿਆ ਬਿਲਕੁਲ ਵੀਰੇ, ਨਸਲਾਂ ਦਾ ਮੁੱਲ ਆ, ਨਸਲਾਂ ਜਾਣ ਦਿਓ।
ਹਾਂ ਇਹ ਜੀ ਆਪਣੇ ਬੂਟਾ ਨਹੀਂ ਬਣਾਉਂਦੇ, ਵੇਖੋ ਜਿੱਦਾਂ ਮਰਜ਼ੀ
ਬਿਲਕੁਲ, ਨਸਲ ਤਾਂ ਨਸਲ ਆ ਵੀਰੇ। ਠੀਕ ਹੈ ਜੀ, ਬਾਕੀ ਆਏ ਗਏ ਵੀਰ ਦਾ ਮਾਨਤਨ ਕਰ ਦਿਓ।
ਕਰਾਂਗੇ ਵੀਰ ਜੀ, ਫੁੱਲ ਮਾਨ ਕਰਾਂਗੇ।
ਠੀਕ ਹੈ ਜੀ।
ਮੈਂ ਵੀਰ ਜੀ ਕਿਸੇ ਬੰਦੇ ਨੂੰ ਖਾਸ ਨੂੰ ਦਵਾਂਗੇ ਆਪਣੇ ਨੂੰ।
ਬਾਕੀ ਵੀਰੇ ਨਾੜਾ ਨੂੜਾ ਚੈੱਕ ਕਰ ਲਓ, ਲੇਵੇ ਦੀਆਂ ਵੀ ਚੰਗੀਆਂ ਘੈਂਟ ਆ, ਚੰਗੇ ਰਿਕਾਰਡ ਵਾਲੀ ਆ ਜੀ।
ਕੱਦ ਕਾਠ ਪੂਰਾ ਜੋ।
ਬਿਲਕੁਲ ਜੀ। ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਝੋਟੀ, ਇਹਦੇ ਬਾਰੇ ਦੱਸਿਓ।
ਇਹਨੂੰ ਵੀਰ ਜੀ ਸੂਈ ਨੂੰ 2 ਮਹੀਨੇ ਹੋ ਗਏ ਜੋ, ਲੋਹੀ ਚ ਆ ਗਈ।
2 ਮਹੀਨੇ, ਇਹ ਲੋਹੀ ਚ ਆ ਗਈ ਹੈ ਨਾ ਜੀ? ਠੀਕ ਹੈ ਜੀ।
ਇਹ ਗਾਵਾਂ ਵਾਂਗੂ ਜੀ ਵੀਰ ਜੀ, ਏਦਾਂ ਹੀ ਧਾਰ ਤੇ ਮਿਲਦੀ ਜੋ, ਵੇਖ ਲਓ।
ਇਹ ਠੰਡੀ ਸੀਲ ਆ, ਇਹ ਵੀ ਧਾਰ ਤੇ ਮਿਲਦੀ ਆ। ਕਿਆ ਬਾਤ ਹੈ।
ਆ ਲਓ,
ਸਿੰਗ ਦੀ ਕੁਆਲਿਟੀ ਵੀਰੇ ਚੈੱਕ ਕਰੋ ਝੋਟੀ ਦੀ, ਚਵਾ ਜਮਾਂ ਪੋਲਾ ਰੂ ਵਰਗੀ।
ਪਹਿਲੇ ਸੂਏ ਜੋ ਵੀਰ ਜੀ ਬੱਚਾ ਮਰ ਗਿਆ। ਹਾਂਜੀ, ਰੂਹ ਵਰਗੀ।
ਕਿਆ ਬਾਤ ਹੈ ਜੀ। ਲੋਹੀ ਚ ਆ ਗਈ ਨਾ ਇਹ, ਚਵਾ ਵੀਰੇ ਬੜਾ ਚੰਗਾ ਹੁੰਦਾ ਲੋਹੀ ਦਾ, ਹਨਾ ਜੀ?
ਇੱਥੇ ਵੀਰ ਜੀ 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 ਨਹੀਂ ਲਾਉਂਦੀ, ਦੁੱਧ 8-9 ਕਿਲੋ ਚੋਇਆ ਸੀ, ਹੁਣ ਦੁੱਧ 7 ਕਿਲੋ ਦੀ ਗਰੰਟੀ ਦਵਾਂਗੇ।
ਬਿਲਕੁਲ ਠੀਕ ਹੈ ਵੀਰੇ, ਪਸ਼ੂ ਦਿਲ ਨਹੀਂ ਧਰਦਾ ਇੱਕ ਦੋ ਦਿਨ ਨਾ।
ਹਾਂਜੀ ਵੀਰ ਜੀ, ਭਾਵੇਂ ਇਧਰੋਂ ਬਹੁ, ਭਾਵੇਂ ਰੌਂਗ ਸਾਈਡ ਪਾਓ, ਜਿੱਧਰ ਮਰਜ਼ੀ ਪਾਓ।
ਠੀਕ ਹੈ ਜੀ,
ਆ ਵੇਖ ਲਓ ਝੋਟੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ। ਖੋਲੋ ਵੀਰ ਜੀ, ਵੇਖੋ ਵੀਰੇ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ, ਚੰਗੀ ਝੋਟੀ ਆ, ਲੋਹੀ ਚ ਆ ਗਈ ਹੈ ਨਾ ਜੀ? ਠੀਕ ਹੈ ਜੀ।
ਕਿੰਨੇ ਕੁ ਚਿਰ ਦੀ ਸੂਈ ਵੀਰੇ?
1.5-2 ਮਹੀਨੇ ਵੀਰ ਜੀ।
ਆ 2 ਮਹੀਨੇ ਹੋ ਗਏ ਹਨਾ ਜੀ।
ਹਾਂਜੀ
ਠੀਕ ਹੈ ਜੀ। ਬਾਕੀ ਵੇਖ ਲਓ ਵੀਰੇ, ਭਾਵੇਂ ਤੋਕੜ ਮੰਨ ਕੇ ਚੱਲ ਲਿਓ ਕਿਵੇਂ ਹਨਾ ਜੀ, ਤੁਹਾਡੇ ਸਾਹਮਣੇ ਆ, ਕੁਆਲਿਟੀ ਵੀ ਤੁਹਾਡੇ ਸਾਹਮਣੇ ਆ।
ਵੀਰ ਜੀ, ਥਾਣ ਧੱਕ ਦੇ ਦੁੱਧ ਦਾ, ਦੁੱਧ
ਚਲੋ ਸੀਸ ਲੱਗਾ ਹਨਾ ਜੀ।
7 ਕਿਲੋ ਦੁੱਧ ਜੋ ਭਾਵੇਂ ਹੁਣ ਇੱਥੇ ਬਹਿ ਜਾਓ ਵੀਰ ਜੀ।
ਬਿਲਕੁਲ ਗੱਲ ਤੇ ਵੀਰੇ ਸੇਵਾ ਦੀ ਆ। ਹੁਣ ਚਲੋ ਕਈ ਵੀਰ ਨੇ ਥੋੜੀ ਜਿਹੀ ਘੱਟ ਸਾਂਭੀ ਆ ਹਨਾ ਜੀ, ਥੋੜਾ ਹਾਂਜੀ ਬਿਲਕੁਲ ਥੋੜਾ ਜਿਹਾ ਰੁੱਖਾ ਪਾਉਂਦੇ ਆ।
ਇੱਧਰ ਵੇਖੋ। ਹਾਂਜੀ, ਰੱਸਾ ਵੀਰ ਜੀ ਉੱਤੇ ਸੁੱਟਤਾ ਜੋ, ਆ ਵੇਖ ਲਓ।
ਬਾਕੀ ਵੀਰੇ ਇਹੋ ਜਿਹੀ ਨਸਲ ਵੀ ਸੂੰਦਿਆਂ ਤੱਕ ਹੀ ਦੁੱਧ ਦਿੰਦੀ ਆ ਵੀਰ ਹਨਾ, ਗਾਈਆਂ ਵਰਗਾ ਹਿਸਾਬ ਆ।
ਹਾਂਜੀ ਵੀਰ ਜੀ। ਹਾਂਜੀ
ਜਿਹੜਾ ਵੀਰ ਲੈ ਜਾਊਗਾ ਚੰਗੀ ਸਾਂਭ ਕਰੂਗਾ, ਚੰਗਾ ਦੁੱਧ ਵੀਰੇ ਚਵਾਊਗੀ। ਬਾਕੀ ਕੱਦ ਕੁੱਦ ਇਹਦਾ ਚੰਗਾ ਵੀਰੇ,
ਹਾਂਜੀ ਵੀਰ ਜੀ, ਕੱਦ ਵੀਰ ਜੀ ਵੱਡੀਆਂ ਮਈਆਂ ਜਿੰਨੇ।
ਕੱਦ ਚੰਗਾ। ਵੀਰ ਜੀ ਇਹ ਮੁੱਲ ਦੀ ਗੱਲ ਕਿੰਨੇ ਦੇ ਦੇਣੀ ਇਹ?
ਇਹ ਵੀਰ ਜੀ ਹਾਂ ਨਾ ਇਹ ਦੇ ਦੇ 63,000 ਦੀ।
63,000 ਦੀ।
ਹਾਂਜੀ।
ਤਿੰਨ ਹੀ ਜਾਣ ਦਿਓ, 60 ਦੀ। ਹਾਂ ਨਾ ਜਾਣ ਦੋ, ਜਾਣ ਦੋ ਕੋਈ ਨਾ, ਕਿ ਵੀਰ ਨੇ ਸਾਂਭਣੀ ਆ, ਕੋਈ ਨਾ ਜਾਣ ਦਿਓ।
ਨਹੀਂ ਵੀਰ ਜੀ, ਪੂਰੇ ਹੁੰਦੇ ਨੇ। ਚਲੋ 61,000 ਦੀ, 61,000 ਦੀ ਦੇ ਦਾਂਗੇ, 61,000 ਦੀ ਜਾ।
ਹਾਂਜੀ 61 ਦੀ। ਚਲੋ ਕੋਈ ਫੋਨ ਲਾਵੇ ਯਾਰ, ਕੋਈ ਨਾ, ਕੋਈ ਗੱਲ ਨਹੀਂ ਵੀਰੇ।
ਫੋਨ ਲਾ, ਫੁੱਲ ਮਾਨ ਕਰਾਂਗੇ। ਹਾਂਜੀ ਹਾਂਜੀ।
ਹਾਂਜੀ ਵਹਿੜਾਂ ਆ ਗਈਆਂ ਅਗਲੇ ਬੰਨੇ ਵੀਰੇ। ਕਿਆ ਬਾਤ ਹੈ, ਗਰਮੀਆਂ ਦਾ ਹਨਾ ਜੀ, ਚੰਗੇ ਤੋਹਫੇ ਆ।
ਆ ਜਰਸੀ ਵੈੜ ਜੋ ਵੀਰ ਜੀ, ਪਰਸੋਂ ਦੀ ਸੂਈ ਸਵੇਰ ਦੀ।
ਪਰਸੋਂ ਦੀ ਸੂਈ ਆ,
ਹਾਂਜੀ, ਵਰਸ਼ੀ ਮਗਰ ਜੋ ਨਾੜੂ ਨਾਲ ਜੋ।
ਬਿਲਕੁਲ ਵੱਡੀ ਵਹਿੜ ਆ ਗਈ ਹਨਾ ਜੀ।
ਹਾਂਜੀ, ਵੱਛੀ ਵੇਖੋ ਕਿਹੜੇ ਟੌਪ ਦੀ।
ਕਿਆ ਬਾਤ ਹੈ। ਵੱਛੀ ਵੇਖੋ ਵੀਰੇ, ਕਿੱਡੇ ਵਧੀਆ ਸੀਮਨ ਦੀ ਪਾਈ ਆ ਵੱਛੀ, ਚੰਗੇ ਸੀਮਨ ਚ ਆ ਵੱਛੀ।
ਹਾਂਜੀ,
ਦੁੱਧ ਵੀਰ ਜੀ
ਦੁੱਧ ਇਹਦੇ ਥੱਲੇ ਵੀਰ ਜੀ 14 ਕਿਲੋ,
14 ਕਿਲੋ। ਖੋਲੋ ਵੀਰ ਜੀ, ਤੋਰਾ ਵਿਖਾਈਏ।
14 ਕਿਲੋ।
ਵੇਖੋ ਵੀਰੇ ਚੰਗੇ ਸੀਮਨ ਚ ਵੱਛੀ ਪਾਲੀ ਆ।
ਸਟਾਰਟਿੰਗ ਵੀ 10-12 ਕਿਲੋ ਤੋਂ ਹੋਈ ਆ।
ਆ ਸਟਾਰਟਿੰਗ ਇੰਨੇ ਤੋਂ ਹੀ ਆ।
ਹਾਂਜੀ, ਆ 14 ਕਿਲੋ, ਹੁਣ 7 ਕਿਲੋ ਇੱਕ ਟਾਈਮ ਦਾ ਚਵਾ ਕੇ ਦਵਾਂਗੇ।
ਕਿਆ ਬਾਤ ਹੈ ਜੀ, ਚੰਗੀ ਵੈੜ ਆ ਵੀਰੇ। ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ, ਲੇਵਾ ਲੂਆ ਵੀ ਚੰਗਾ ਫੱਟੀਦਾਰ ਆ।
ਪਿਓਰ ਜਰਸੀ ਜੋ, ਪੰਜਾਬ ਦੀ ਜਰਸੀ ਜੋ ਵੀਰ ਜੀ।
ਬਿਲਕੁਲ ਕੱਦ ਕਾਠ ਆ ਰਹੀ ਹੈ ਵੀਰੇ, ਲੰਮੀ ਬੇਲ ਆ,
ਹਾਂਜੀ,
ਲੇਵਾ ਲੂਆ ਚੰਗਾ ਘੈਂਟ ਆ,
ਇੱਧਰ ਵੇਖੋ ਲੋ, ਟੋਇਆ ਪੈਂਦਾ ਪੰਜਾਬ ਦੀ ਜਰਸੀ।
ਚੰਗੀ ਵੈੜ ਆ ਵੀਰੇ। ਫੈਂਟ ਫੂੰਡ ਵੀ ਇਹਦੀ ਚੰਗੀ ਆਊ ਹਨਾ ਜੀ।
ਹਾਂਜੀ,
ਲੈ ਵੀਰੇ ਬਾਕੀ ਵੇਖ ਲਓ ਵੀਰੇ, ਦੋ ਹੀ ਵੈੜਾਂ ਹੋ ਗਈਆਂ, ਮਗਰ ਵੱਛੀ ਵੀ ਆ ਗਈ ਆ। ਬਾਕੀ ਰੇਟ ਵੀ ਵੀਰ ਦਾ ਜਾਇਜ਼ ਹੀ ਹੋਊਗਾ। ਲੰਮੇ ਸਮੇਂ ਦਾ ਵੀਰ ਦਾ ਵਪਾਰ ਦਾ ਕੰਮ ਆ, ਰੇਟ ਜਾਇਜ਼ ਹੁੰਦੇ ਆ, ਪਸ਼ੂ ਸਾਫ ਸੁਥਰੇ ਹੁੰਦੇ ਆ, ਚੰਗੇ ਨਾਗ ਲੈ ਕੇ ਆਉਂਦਾ ਵੀਰ। ਵੀਰ ਜੀ ਕਿੰਨੇ ਦੇ ਦੇਣੀ ਵੈੜ?
ਇਹਦਾ ਵੀਰ ਜੀ 65,000।
65।
ਹਾਂਜੀ, 2000 ਛੱਡ ਦਾਂਗੇ।
ਹੋਰ ਮਾਂ ਤਾਂ ਜਾਣ ਦਿਓ, 62 ਪੂਰੇ ਦੀ ਕਰ ਦਿਓ।
ਚਲੋ ਫੋਨ ਲਾਵੇ ਵੀਰ ਜੀ, ਬਾਹਰ ਦੀ ਦੇ ਦਾਂਗੇ।
ਬਾਕੀ ਉਹ ਵੀਰ ਫੋਨ ਲਾਵੇ ਕੋਈ ਨਾ, ਹੋ ਜੂ ਮਾਂ ਤਨ ਕੋਈ ਨਾ ਹਨਾ ਜੀ, ਜਾਣ ਦਿਓ ਵੀਰ ਜੀ, ਫੋਨ ਲਾਇਓ, ਮਾਂ ਤਾਂ ਤੁਹਾਡੇ ਪੂਰੇ ਹੋਣਗੇ।
ਫੁੱਲ ਮਾਨ, ਫੁੱਲ ਮਾਨ ਕਰਾਂਗੇ। ਠੰਡੀ ਧੀਰੀ ਵੀਰ, ਕੋਈ ਵੰਗਾ ਨਹੀਂ ਪਾਉਣੇ, ਏਦਾਂ ਬਹਿ ਜਾਓ। ਆ ਵੇਖ ਲਓ,
ਠੀਕ ਹੈ ਵੀਰੇ, ਕਿਆ ਬਾਤ ਹੈ।
ਏਦਾਂ ਹੀ ਆਵੇ।
ਚਵਾ ਚੂ ਪੋਲਾ ਹਨਾ ਜੀ, ਐ ਪੂਰਾ ਥਣ ਵੀ ਚੰਗਾ ਵੀਰੇ, ਪਸਮ ਕੇ ਹੋਰ ਕੱਢ ਜਾਂਦੀ ਹੋਣੀ ਹਨਾ ਜੀ।
ਹਾਂਜੀ, ਥਣ ਪੂਰਾ ਗਿੱਠ ਗਿੱਠ ਦਾ ਕਰਦੀ। ਹਾਂਜੀ ਹਾਂਜੀ
ਨਾੜਾ ਨੂਣਾ ਵੀਰੇ ਲੇਵੇ ਦੀਆਂ ਚੈੱਕ ਕਰ ਲਓ, ਥਣ ਵੀ ਵੇਥ ਵੇਥਦੇ ਆ, ਮਗਰ ਬੱਚਾ ਵੀ ਬਹੁਤ ਸ਼ਾਨਦਾਰ ਪਾਇਆ ਜੀ।
ਹਾਂਜੀ
ਠੀਕ ਹੈ ਵੀਰੇ,
ਵੀਰ ਜੀ, ਇਹ ਸੂਈ ਨੂੰ ਹੋ ਗਏ ਆ ਛੇਵਾਂ ਦਿਨ।
ਛੇਵਾਂ ਦਿਨ ਵੱਛੀ, ਇਹ ਵੀ ਵੱਛੀ ਆ ਗਈ ਹੈ।
ਵੱਛੀ ਵੇਖੋ ਕਿੱਡੀ ਪਿਆਰੀ। ਹਾਂਜੀ, ਪਿਓਰ ਜਰਸੀ ਵੀਰ ਜੀ, ਵੇਖੋ ਮੱਥੇ ਤੇ ਟੋਆ।
ਕਿਆ ਬਾਤ ਹੈ, ਬਿਲਕੁਲ ਬਿਲਕੁਲ ਜੀ। ਚੰਗਾ ਚੰਗਾ ਸੀਮਨ ਦਾ ਬੱਚਾ ਪਾਲਿਆ ਹਨਾ ਇਹਨੇ।
ਹਾਂਜੀ ਹਾਂਜੀ
ਆ ਵੀ ਚੰਗੀ ਹੈ ਵੈੜ, ਵੱਛੀ ਵੀ ਇਹ ਵੀ ਚੰਗੀ ਹੈ, ਦੋ ਹੀ ਹਨਾ ਬਣ ਗਈਆਂ ਵੈੜਾਂ।
ਹਾਂਜੀ, ਦੋ ਗਾਵਾਂ ਵੀ ਦੋ ਹੀ ਬਣ ਗਈਆਂ ਬੈਠ ਹੂੰ ਹੂੰ
ਹਾਂਜੀ ਵੀਰੇ ਇਹਦਾ ਰਿਕਾਰਡ ਰਿਕੂਡ ਕੀ ਰਿਹਾ?
ਇਹਦੇ ਥੱਲੇ ਵੀਰ ਜੀ 14 ਕਿਲੋ ਦੁੱਧ ਜੋ ਖੁੱਲਾ।
14 ਕਿਲੋ ਹੈਗਾ ਹਨਾ ਜੀ,
ਇਹ ਸੂਈ ਨੂੰ 6 7ਵਾਂ ਦਿਨ ਜੀ।
ਛੇਵਾਂ ਸੱਤਵਾਂ ਦਿਨ ਹੋਊ।
ਹਾਂਜੀ, ਕੋਈ ਇਹਨੂੰ ਮੰਗਾ ਨਹੀਂ ਪਾਉਣਾ ਪੈਂਦਾ, ਮੋਗੇ ਨੂੰ ਇਦਾਂ ਹੀ ਬਹਿ ਜਾਓ।
ਠੀਕ ਹੈ ਜੀ।
ਹਾਂਜੀ, ਇਹ ਥੱਲੇ 14 ਕਿਲੋ।
ਕਿੰਨਾ ਦੁੱਧ ਆ ਵੀਰੇ? 14 ਕਿਲੋ।
ਹਾਂਜੀ
ਖੋਲੋ ਵੇਖੋ ਵੀਰੇ, ਇਹ ਵੀ ਤਾਜੀ ਸੂਈ, ਮਗਰ ਵੱਛੀ ਆ ਗਈ ਆ।
ਥਣ ਇਹਦਾ ਵੀ ਵੀਰੇ ਚੈੱਕ ਕਰ ਲਓ, ਗੇਟ ਗੇਟ ਤੇ ਗੁਲਾਬੀ ਥਣ ਆ ਗਿਆ। ਵੇਖੋ ਵੀਰੇ, ਚੰਗੀ ਫੈਂਟ ਵਾਲੇ ਪਸ਼ੂ ਆ, ਫੈਂਟ ਚੰਗੀ ਆਉਣ ਵਾਲੀ ਹੈ। ਗਰਮੀਆਂ ਵਿੱਚ ਵੀ ਵਧੀਆ ਪਸ਼ੂ ਇਹੋ ਜਿਹੇ ਘਰੇ ਰੱਖਣ ਵਾਸਤੇ। ਥਣ ਵੀ ਕੁਆਲਿਟੀ ਦਾ।
ਨਾਲੇ ਤਾਜ਼ੀਆਂ ਵੀਰ ਜੀ, ਇਹ ਤਾਜ਼ੀਆਂ ਏ, 16-17 ਕਿਲੋ ਦੁੱਧ ਬ੍ਰੇਕ ਮਾਰੂ ਜਾ ਕੇ।
ਹਾਂਜੀ, ਤਾਜ਼ੀਆਂ। ਬਿਲਕੁਲ ਬਿਲਕੁਲ। ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਓ, ਚੰਗੀ ਲੇਵੇ ਵਾਲੀ ਆ। ਮਗਰ ਵੀ ਵੱਛੀ ਹੈਗੀ ਆ। ਰੇਟ ਜਾਇਜ਼ ਆ ਵੀਰ ਦਾ।
ਰੇਟ ਵੀਰ ਜੀ ਜੈਨੂਅਨ ਹੋਵੇ ਤੇ ਹਾਂ ਨਾ 60 ਦੀ ਦੇ ਦਾਂਗੇ।
ਕਿੰਨੇ ਦੀ ਵੀਰ ਜੀ ਜਾਣ ਦੇਣੀ ਆ ਵੀ ਵੈੜ? 60 ਦੀ।
ਹਾਂਜੀ,
ਜੇ ਕੋਈ ਜੋੜਾ ਹੀ ਪਾਲੂ ਵੀਰੇ ਜਾਣ ਦਿਓ, ਉੱਡਦੀਆਂ ਵਾਲੇ ਕੰਮ ਹਨਾ।
ਕਰਦਾ ਮੰਨਦਾ ਕਰਦਾ ਫੁੱਲ ਮਨ, ਫੋਨ ਲਾਵੇ ਫੁੱਲ ਮਨ ਕਰਾਂਗੇ।
ਕੋਈ ਵੀਰ ਫੋਨ ਲਾਵੇ। ਕਿਆ ਬਾਤ ਹੈ ਜੀ। ਵੇਖੋ ਵੀਰ ਜੀ, ਵੀਰ ਕਹਿੰਦਾ ਮਾਨਦਾਨ ਖੁੱਲੇ ਹੋ ਜਾਣਗੇ, ਚੰਗੀਆਂ ਵੈੜਾਂ ਨੇ।
ਵੀਰ ਜੀ, ਗਾਂ ਨੂੰ ਤੱਕ ਰੱਖਦੀ ਬਹਾਨਾ, ਬਹਾਨਾ ਗਾਂ ਨੂੰ ਤੱਕ ਰੱਖਦੀ ਗਾਂ ਖਾਦੋ, ਗਾਂ ਨੂੰ ਵੇਖੋ ਬਹਾਨਾ।
ਹਾਂਜੀ, ਬਿਲਕੁਲ ਬਿਲਕੁਲ। ਲੇਵਾ ਵੀ ਚੰਗਾ ਸ਼ਾਨਦਾਰ ਹੈ ਵੀਰੇ।
ਹਾਂਜੀ, 14 ਕਿਲੋ ਦੁੱਧ ਖੁੱਲਾ ਜੋ।
ਠੀਕ ਹੈ ਵੀਰੇ। ਵੇਖੋ ਵੀਰੇ, ਚੰਗੀਆਂ ਵੈੜਾਂ ਨੇ, ਮਗਰ ਵੀ ਵੱਛੀਆਂ ਆ ਗਈਆਂ। ਤੁਸੀਂ ਜੋੜਾ ਮੰਗ ਲਓ, ਉਦਾਂ ਦਾ ਵੀਰ ਨੇ 1.20 ਦਾ 1.21 ਦਾ ਦੱਸਿਆ ਹਨਾ।
ਹੂੰ ਹੂੰ ਕਰਦਾ ਵੀਰ ਜੀ, ਕਰਦਾ।
ਹੋਰ ਮਾਨਤਾਨ ਖੁੱਲਾ ਕਰ ਦਿਓ ਕੋਈ ਨਾ, ਹਨਾ ਜੀ।
ਫੋਨ ਲਾਵੇ ਕੋਈ ਵੀਰ ਭਰਾ।
ਠੀਕ ਹੈ, ਠੀਕ ਹੈ ਵੀਰੇ। ਵੇਖੋ ਵੀਰੇ, ਚੰਗੇ ਪਸ਼ੂ ਆ ਵੀਰ ਕੋਲ, ਚੰਗੀਆਂ ਝੋਟੀਆਂ ਨੇ, ਵੱਡੀਆਂ ਝੋਟੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀਆਂ ਝੋਟੀਆਂ ਨੇ ਵੀਰੇ, ਲੇਵੇ ਬਾਅਦ ਝੋਟੀਆਂ ਨੇ, ਕੁਆਲਿਟੀ ਦੀਆਂ ਨੇ। ਰੇਟ ਵੀਰ ਦੇ ਜਮਾਂ ਜਾਇਜ਼ ਆ। ਠੀਕ ਹੈ ਵੀਰੇ।
ਵੀਰ ਜੀ, 6 ਮਹੀਨੇ ਦੇ ਕੁੱਤਾ।
ਸ਼ਾਨਦਾਰ।
ਹਾਂਜੀ, ਜਰਮਨ ਸ਼ੈਫਰਡ ਜੋ।
ਠੀਕ, ਠੀਕ ਹੈ ਜੀ,
ਜਿਹੜਾ ਮੇਰਾ ਵੀਰ ਜੋੜਾ ਪਾਲੂ, ਉਹਨੂੰ ਨਾਲ ਫ੍ਰੀ ਦੇ ਦਾਂਗੇ। ਭਾਵੇਂ ਮਈਆਂ ਦਾ ਪਾਲੇ ਜੋੜਾ, ਭਾਵੇਂ ਗਾਵਾਂ ਦਾ ਪਾਲੇ, ਫ੍ਰੀ।
ਠੀਕ ਹੈ ਵੀਰੇ। ਇਹ ਫ੍ਰੀ ਜਾਊ ਹੈ ਨਾ ਜੀ
ਇੱਕ ਪਹਿਲਾ ਫੋਨ ਲਾਓ ਮੇਰੇ ਭਰਾ, ਗੁੱਸਾ ਨਾ ਕਰਿਓ, ਆਪਾਂ ਪਹਿਲੇ ਫੋਨ ਦੇ ਦੇਣੇ।
ਪਹਿਲੇ ਫੋਨ ਤੇ। ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਜੀ।
ਪੂਰੀ ਰਾਖੀ ਜੋ ਆਪਣੇ ਬੰਦੇ ਨੂੰ ਕੁੱਖ ਨਹੀਂ ਕਹਿੰਦਾ, ਬਾਹਰੋਂ ਆਵੇ ਤੇ ਕੁੜੇ ਪੂਰਾ ਪੈਂਦਾ ਜੀ।
ਵੇਖੋ ਵੀਰਿਓ, ਵੀਰ ਕਹਿੰਦਾ ਪਸ਼ੂਆਂ ਦੇ ਨਾਲ ਦੇ ਦਾਂਗੇ।
ਅਜੇ 6 ਮਹੀਨੇ, 6 ਮਹੀਨਿਆਂ ਦਾ ਜੋ ਵੀਰ ਜੀ।
ਬਿਲਕੁਲ ਜੀ,
ਆ ਗਰਮੀ ਬੜੀ ਆ, ਜੋ ਸਾਹਮਣੇ ਹੁੰਦੀ ਐ, ਐਵੇਂ ਸਰਾਫ ਨਹੀਂ ਲੈਣਾ ਕੋਈ, ਸਾਂਭ ਵਾਲਾ ਮੇਰਾ ਵੀਰ ਫੋਨ ਕਰੇ।
ਬਿਲਕੁਲ ਬਿਲਕੁਲ। ਸਾਂਭ ਵਾਲਾ ਲੈ ਜੀ, ਹੈ ਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਵੀਰੇ। ਵੇਖ ਲਓ ਵੀਰੇ, ਕਿਹੜਾ ਵੀਰ ਪਸ਼ੂ ਖਰੀਦੂਗਾ, ਉਹ ਵੀਰ ਕਹਿੰਦਾ ਨਾਲ ਹੀ ਦੇ ਦਾਂਗੇ ਜੋੜੇ ਨਾਲ।
ਜੋੜਾ ਲਊ ਮੇਰਾ ਭਰਾ, ਜਿਹੜਾ ਜੋੜਾ ਲਊਗਾ ਜੋੜੇ ਨਾਲ ਫ੍ਰੀ।
ਠੀਕ ਹੈ ਜੀ। ਜੇ ਉਹਦਾ 6000 ਆ।
ਉਹਦਾ ਦਾ ਮੁੱਲ ਹੈਗਾ ਨਾ 6000 ਰੁਪਈਆ ਇੱਕ, ਆਹੋ, ਪਰ ਆਪਾਂ ਜੋੜੇ ਨਾਲ ਫ੍ਰੀ ਕਰ ਦਾਂਗੇ।
ਠੀਕ ਹੈ, ਜਾਂਦੇ ਵੀਰੇ ਪਸ਼ੂਆਂ ਨਾਲ ਫ੍ਰੀ ਜਾਂਦੇ ਹੋ, ਹਨਾ ਜੀ, ਨਾਲੇ ਰਾਖੀ, ਹਨਾ ਜੀ।
ਕੋਈ ਸੇਵਾ ਕਰੂ ਮੇਰਾ, ਰਾਖੀ ਮੇਰਾ ਭਰਾ। ਹਾਂਜੀ,
ਬਿਲਕੁਲ, ਕਿਆ ਬਾਤ ਹੈ ਜੀ। ਵੇਖੋ ਵੀਰੇ, ਚੰਗਾ ਘੈਂਟ ਹੈ। ਕਿੰਨੇ ਚਿਰ ਦਾ ਇਹ?
6 ਮਹੀਨੇ ਦਾ ਵੀਰ ਜੀ।
6 ਮਹੀਨਿਆਂ ਦਾ।
ਹਾਂਜੀ, ਟੀਕੇ ਸਾਰੇ ਲਵਾਏ ਵੀਰ ਜੀ, ਕਾਰਡ ਵੀ ਹੈਗਾ ਆਪਣੇ ਕੋਲ।
ਠੀਕ ਹੈ ਵੀਰ ਜੀ, ਠੀਕ ਹੈ ਜੀ, ਠੀਕ ਹੈ ਵੀਰੇ। ਰਿਕਾਰਡ ਹੈਗਾ ਇਹਦਾ, ਹਨਾ ਜੀ।
ਹਾਂਜੀ ਹਾਂਜੀ ਸਰ।
ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ।
ਨਾਮ ਆਪਣਾ ਤਰਜਿੰਦਰ ਸਿੰਘ ਜੀ, ਪਿੰਡ ਗਮਾਨਪੁਰਾ, ਤਹਿਸੀਲ ਅਟਾਰੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਵੀਰ ਜੀ।
8728055706।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।